ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿਹੜੇ ਭਰਾਵਾਂ ਦੇ ਕੋਲ ਥਾਂ ਦੀ ਕਮੀ ਆ ਜਾਂ ਉਹਨਾਂ ਦੀਆਂ ਮੋਟਰਾਂ ਘਰ ਤੋਂ ਕਾਫੀ ਦੂਰ ਨੇ ਜਾਂ ਉਹ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਜੀ, ਤੁਸੀਂ ਇਸ ਤਰ੍ਹਾਂ ਦੇ ਬੈਗਾਂ ਦਾ ਇਸਤੇਮਾਲ ਕਰ ਸਕਦੇ ਹੋ ਜਿਹੜੀਆਂ ਤੁਸੀਂ ਡੇਲੀ ਯੂਜ਼ ਕਰਨੀਆਂ ਨੇ ਸਬਜ਼ੀਆਂ। ਜਿਵੇਂ ਹੁਣ ਤੁਸੀਂ ਆਹ ਵੀਡੀਓ 'ਚ ਦੇਖੋ, ਆਹ ਸ਼ਿਮਲਾ ਮਿਰਚ ਦੇ ਬੂਟੇ ਹੈਗੇ ਅਤੇ ਇਹ ਆਪਣਾ ਇੱਧਰ ਖੀਰਾ ਆਪਾਂ ਨੇ ਗ੍ਰੇਡ ਦੇ ਵਿੱਚ ਲਾਇਆ ਹੋਇਆ। ਕੁਛ ਟਮਾਟਰਾਂ ਦੇ ਬੂਟੇ ਉਹ ਪਰਲੀ ਸਾਈਡ ਹੈਗੇ। ਚਲੋ ਆਪਣੇ ਕੋਲ ਕੋਈ ਥਾਂ ਦੀ ਕਮੀ ਨਹੀਂ, ਆਪਾਂ ਉੱਦਾਂ ਹੀ ਇਹ ਸ਼ੌਂਕ ਵਜੋਂ ਲਾਏ ਹੋਏ ਨੇ ਇਸ ਤਰ੍ਹਾਂ ਆਪਣਾ ਇਹਨਾਂ ਦੇ ਵਿੱਚ ਬੈਗਾਂ 'ਤੇ ਕਰੇਟ ਦੇ ਵਿੱਚ। ਇਸ ਤਰ੍ਹਾਂ ਕਰਨ ਦੇ ਨਾਲ ਦੇਖੋ, ਜਿਹੜੇ ਭਰਾਵਾਂ ਦੇ ਕੋਲ ਥਾਂ ਦੀ ਕਮੀ ਹੈ, ਇੱਕ ਤਾਂ ਉਹਨਾਂ ਦਾ ਆਹ ਮਸਲਾ ਹੱਲ ਹੋ ਜਾਊਗਾ। ਦੂਜਾ, ਜਿਹੜੀਆਂ ਤੁਸੀਂ ਬਾਜ਼ਾਰ ਦੇ ਵਿੱਚੋਂ ਸਬਜ਼ੀਆਂ ਖਰੀਦ ਕੇ ਲਿਆਉਂਦੇ ਹੋ, ਉਹ ਉਹਨਾਂ ਦੇ ਵਿੱਚ ਐ ਨਹੀਂ ਪਤਾ ਵੀ ਕਿੰਨਾ ਕੁ ਕੋਈ ਕੈਮੀਕਲ, ਰੇਹ ਸਪਰੇਅ ਦੀ ਵਰਤੋਂ ਅਗਲਾ ਕਰਦਾ। ਇੱਕ ਤਾਂ ਤੁਸੀਂ ਇਸ ਤਰ੍ਹਾਂ ਕਰਨ ਨਾਲ ਆਪਣੇ ਘਰੇ ਡੇਲੀ ਜਿਹੜੀਆਂ ਸਬਜ਼ੀਆਂ ਫਰੈਸ਼ ਤਿਆਰ ਕਰ ਸਕਦੇ ਹੋ, ਜਦ ਮਰਜ਼ੀ ਤੋੜ ਲਓ। ਅਤੇ ਪਰ ਜਦੋਂ ਤੁਸੀਂ ਇਸ ਤਰ੍ਹਾਂ ਬੈਗ ਜਾਂ ਕੋਈ ਆਪਣਾ ਗ੍ਰੇਟ ਹੈਗਾ ਜਾਂ ਕੋਈ ਹੋਰ ਪਲਾਸਟਿਕ ਦੀ ਢੋਲੀ ਦੀ ਵਰਤੋਂ ਕਰਨੀ ਹੈ ਨਾ ਸਬਜ਼ੀਆਂ ਵਾਸਤੇ, ਉਹਦੇ ਵਿੱਚ ਵਰਮੀ ਕੰਪੋਸਟ ਖਾਦ ਜ਼ਰੂਰ ਪਾ ਲਿਆ ਕਰੋ, ਕਿਉਂਕਿ ਉਹ ਉਸ ਤਰ੍ਹਾਂ ਕਰਨ ਦੇ ਨਾਲ ਦੇਖੋ, ਇੱਕ ਤਾਂ ਜਿਹੜਾ ਆਪਣਾ ਪੌਦੇ ਦੀਆਂ ਜੜ੍ਹਾਂ ਪੋਲੀਆਂ ਰਹਿੰਦੀਆਂ ਨੇ, ਦੂਜਾ ਜਿਹੜਾ ਆਪਣੀ ਸਬਜ਼ੀ ਆ ਔਰਗੈਨਿਕ ਤਰੀਕੇ ਦੇ ਨਾਲ ਤਿਆਰ ਹੁੰਦੀ ਆ। ਧੰਨਵਾਦ ਜੀ ਸਾਰਿਆਂ ਦਾ।